ਜਿਸ ਤਰ੍ਹਾਂ ਕਿ ਅੱਜ ਲੇਬਰ ਡੇ ਆ ਤੇ ਲੇਬਰ ਡੇ ਤੇ ਮੌਕੇ ਤੇ ਐਮਐਲਏ ਜਸਬੀਰ ਸੰਧੂ ਆਏ ਹਨ ਤੇ ਇਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਆਟੋ ਵਰਕਸ਼ਾਪ ਯੂਨੀਅਨ ਵੱਲੋਂ। ਤੁਸੀਂ ਦੇਖ ਸਕਦੇ ਹੋ, ਅੱਜ ਡਾਕਟਰ ਜਸਬੀਰ ਸੰਧੂ ਦਾ ਜਨਮ ਦਿਹਾੜਾ ਵੀ ਹੈ ਤੇ ਅੱਜ ਡਾਕਟਰ ਜਸਬੀਰ ਸੰਧੂ ਦਾ ਜਨਮ ਦਿਨ ਵੀ ਹੈ ਤੇ ਇਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਟੋ ਵਰਕਸ਼ਾਪ ਯੂਨੀਅਨ ਦੀ ਟੀਮ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ। ਇਸ ਵੇਲੇ ਤਸਵੀਰਾਂ Live Bharat ਤੇ ਅੰਮ੍ਰਿਤਸਰ ਆਟੋ ਵਰਕਸ਼ਾਪ ਯੂਨੀਅਨ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਇੱਕ ਝੰਡਾ ਚੜ੍ਹਾਇਆ ਜਾਣਾ ਹੈ ਲੇਬਰ ਡੇ ਦੇ ਉੱਤੇ, ਤੇ ਖਾਸ ਕਰ ਲੇਬਰ ਡੇ ਜਿਹੜਾ ਕਿ ਮਜ਼ਦੂਰ ਦਿਵਸ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ, ਜਿੱਥੇ ਕਿ ਲੇਬਰ ਨੂੰ ਸਮਰਪਿਤ, ਮਜ਼ਦੂਰਾਂ ਨੂੰ ਸਮਰਪਿਤ, ਜੋ ਕਿ ਵੱਡੀ ਵੱਡੀ ਇਮਾਰਤਾਂ ਦਾ ਨਿਰਮਾਣ ਕਰਦੇ ਹੈ, ਵੱਡੇ ਵੱਡੇ ਕੰਸਟਰਕਸ਼ਨ ਪ੍ਰੋਜੈਕਟ, ਹਰ ਇੱਕ ਸੈਕਟਰ ਦੇ ਵਿੱਚ ਜੇ ਗੱਲ ਕਰੀਏ ਤੇ ਲੇਬਰ ਦਾ ਬਹੁਤ ਹੀ ਵੱਡਾ ਹੱਥ ਹੁੰਦਾ, ਚਾਹੇ ਉਹ ਕੰਸਟਰਕਸ਼ਨ ਹੋਵੇ, ਚਾਹੇ ਉਹ ਕੋਈ ਟੈਕਨੀਕਲੀ ਜਾਂ ਫਿਰ ਕੋਈ ਹੋਰ ਮੈਨੂਫੈਕਚਰਿੰਗ ਹੋਵੇ, ਹਰ ਜਗ੍ਹਾ ਦੇ ਵਿੱਚ ਲੇਬਰ ਦਾ ਬਹੁਤ ਹੀ ਵੱਡਾ ਜਿਹੜਾ ਕਿ ਉਹ ਰੋਲ ਹੁੰਦਾ ਹੈ। ਤੇ ਉਸ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿਸ ਤਰ੍ਹਾਂ ਕਿ ਦੇਖ ਸਕਦੇ ਹੋ ਧੀਰਜ ਗਿੱਲ, ਆਸ਼ੂ ਨਾਹਰ, ਰਾਜੂ ਜੀ, ਇਹ ਸਾਰੇ ਇਸ ਵੇਲੇ ਮੌਕੇ ਤੇ ਜਿਹੜਾ ਕਿ ਇਹਨਾਂ ਦਾ ਸਵਾਗਤ ਕਰ ਰਹੇ ਆ। ਤੇ ਅੱਜ ਜਿਹੜਾ ਹੈ ਲੇਬਰ ਡੇ ਦਾ ਜਿਹੜਾ ਝੰਡਾ ਚੜਾਇਆ ਜਾਣਾ ਤੇ ਆਟੋ ਵਰਕਸ਼ਾਪ ਯੂਨੀਅਨ ਦੇ ਮਜ਼ਦੂਰ ਦਿਵਸ ਤੇ ਮਜ਼ਦੂਰਾਂ ਨੂੰ ਸਮਰਪਿਤ ਇਹ ਜਿਹੜਾ ਕਿ ਅੱਜ ਖਾਸ ਜਿਹੜਾ ਦਿਨ ਜਿਹੜਾ ਮਨਾਇਆ ਜਾਏਗਾ। ਸਰ, ਲੇਬਰ ਡੇ ਅੱਜ ਮਨਾਇਆ ਜਾ ਰਿਹਾ, ਮਜ਼ਦੂਰ ਜਿਹੜਾ ਹਰ ਇੱਕ ਨਿਰਮਾਣ ਦੇ ਵਿੱਚ ਹੁੰਦਾ, ਚਾਹੇ ਟੈਕਨੀਕਲੀ ਹੋਵੇ ਜਾਂ ਫਿਰ ਮੈਗਾ ਕੰਸਟਰਕਸ਼ਨ ਹੋਵੇ, ਤੇ ਕਿਸ ਤਰ੍ਹਾਂ ਇਸ ਦਿਹਾੜੇ ਨੂੰ ਅੱਜ ਤੁਸੀਂ ਦੇਖਦੇ ਹੋ ਤੇ ਮਜ਼ਦੂਰਾਂ ਨੂੰ ਕਿਸ ਤਰ੍ਹਾਂ ਸਮਰਪਿਤ?
ਸਭ ਤੋਂ ਪਹਿਲਾਂ ਮੈਂ ਆਪਣੇ ਅੱਜ ਕਾਰਪੋਰੇਸ਼ਨ ਆਫਿਸ ਵਿਖੇ ਪਹੁੰਚਿਆ। ਸਾਰੇ ਮੈਂ ਆਪਣੇ ਮਜ਼ਦੂਰ ਭਰਾਵਾਂ ਨੂੰ, ਸਾਰੇ ਜਿਹੜੇ ਪੰਜਾਬ 'ਚ ਬੈਠੇ, ਭਾਰਤ ਵਿੱਚ ਬੈਠੇ, ਸਾਰੇ ਸੰਸਾਰ 'ਤੇ ਬੈਠੇ, ਅੱਜ ਲੇਬਰ ਡੇ ਆ, 1 ਮਈ ਆ। ਸੋ ਇਹ ਤਿਉਹਾਰ ਜਿਹੜਾ ਹੈ ਬਹੁਤ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ, ਕਿਉਂਕਿ ਕੋਈ ਨਾ ਕੋਈ ਸਪੈਸ਼ਲ ਦਿਨ ਹਰ ਇੱਕ ਵਾਸਤੇ ਹੁੰਦਾ। ਸੋ ਮੇਰੇ ਮਜ਼ਦੂਰ ਭਰਾਵਾਂ ਵਾਸਤੇ ਜਿਹੜਾ ਸਪੈਸ਼ਲ ਡੇ ਰੱਖਿਆ ਗਿਆ ਸਰਕਾਰਾਂ ਵੱਲੋਂ, ਇਹਦੇ 'ਚ ਇਹਨਾਂ ਵਾਸਤੇ ਹੱਕਾਂ ਦੀ ਰਾਖੀ ਵਾਸਤੇ ਜਿਹੜਾ ਉਹ ਅਸੀਂ ਹਮੇਸ਼ਾ ਯਤਨਬੱਧ ਰਵਾਂਗੇ। ਸੋ ਮੈਂ ਸਾਰੇ ਇਸ ਮਜ਼ਦੂਰ ਦੇ ਸਾਰੇ ਵੀਰਾਂ ਨੂੰ, ਸਾਰੀਆਂ ਭੈਣਾਂ ਨੂੰ, ਸਾਰੇ ਪੰਜਾਬ ਨੂੰ, ਭਾਰਤ ਵਰਸ਼ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਤੇ ਮੁਬਾਰਕਬਾਦ ਦਿੰਦੇ ਹੋਏ ਹੁਣ ਝੰਡਾ ਜਿਹੜਾ ਚੜਾਓ ਦੀ ਰਸਮ ਕੀਤੀ ਜਾਏਗੀ। ਇਸ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਸਾਡੇ ਨਾਲ ਧੀਰਜ ਗਿੱਲ ਜੀ ਹਨ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੇ ਗਿੱਲ ਸਾਹਿਬ, ਜਿਸ ਤਰ੍ਹਾਂ ਕਿ ਅੱਜ ਮਜ਼ਦੂਰ ਦਿਹਾੜਾ ਤੇ ਅੱਜ ਮਜ਼ਦੂਰ ਦਿਹਾੜੇ ਦੇ ਵਿੱਚ ਜਿਹੜੀ ਵੀ ਕੋਈ ਮੈਗਾ ਕੰਸਟਰਕਸ਼ਨ ਹੈਗੀ ਆ, ਵੱਡੀ ਇਮਾਰਤ ਹੈਗੀ ਆ, ਤੇ ਉੱਥੇ ਕਿਤੇ ਨਾ ਕਿਤੇ ਮਜ਼ਦੂਰਾਂ ਦਾ ਵੱਡਾ ਹੱਥ ਹੁੰਦਾ, ਜਿੰਨਾ ਕਿ ਲੋਕ ਭੁੱਲ ਜਾਂਦੇ ਆ ਕੰਮ ਹੋਣ ਤੋਂ ਬਾਅਦ।
ਬਿਲਕੁਲ ਬਿਲਕੁਲ ਸਰ, ਇਹਨਾਂ ਦਾ ਹੀ ਸਾਰਾ ਹੱਲ ਆ। ਕੋਈ ਵੀ ਵੱਡੇ ਤੋਂ ਵੱਡਾ ਕੰਮ ਹੋਵੇ, ਇਹਨਾਂ ਤੋਂ ਬਿਨਾਂ ਨਹੀਂ ਕਰ ਸਕਦੇ। ਭਾਵੇਂ ਖੇਤੀਬਾੜੀ ਹੋਵੇ, ਉਹ ਵੀ ਇੱਕ ਲੇਬਰ ਕਲਾਸ ਹੀ ਕਰਦੀ ਆ ਤੇ ਤਾਂ ਹੀ ਉਹ ਆਪਾਂ ਨੂੰ ਅਨਾਜ ਮਿਲਦਾ।
ਅੱਜ ਝੰਡਾ ਚੜਾਉਣਾ ਜਿਹੜਾ ਕਿ ਕਿਤੇ ਨਾ ਕਿਤੇ ਇਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ।
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਸਨਮਾਨ ਦਿੱਤਾ ਜਾ ਰਿਹਾ ਵਾ। ਇਹਨਾਂ ਦਾ ਜ਼ਰੂਰੀ ਆ ਜੀ, ਇਹ ਬੈਸਟ ਆਫ ਵਿਸ਼ ਇਹਨਾਂ ਨੂੰ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਹੀ ਰਹਿਣ ਸਾਡੇ ਲੇਬਰ ਭਰਾ ਤੇ ਕਾਰੋਬਾਰ ਇਹਨਾਂ ਦੇ ਸਿਰ 'ਤੇ ਹੀ ਆ ਜੀ।
ਇਹ ਕਹਿਣਾ ਗਲਤ ਨਹੀਂ ਹੋਏਗਾ ਕਿ ਲੇਬਰ ਨਾ ਹੋਵੇ ਤੇ ਦੇਸ਼ ਦੀ ਜਿਹੜੀ ਹੈ ਕੰਸਟਰਕਸ਼ਨ, ਦੇਸ਼ ਦੀ ਤਰੱਕੀ ਰੁਕ ਜਾਏਗੀ।
ਹਾਂਜੀ, ਅਰਥ ਵਿਵਸਥਾ ਹੀ ਇਹਨਾਂ 'ਤੇ ਆ ਜੀ। ਸਾਰਾ ਬਿਜ਼ਨਸ, ਫੈਕਟਰੀਜ਼, ਆਪਣੀ ਖੇਤੀਬਾੜੀ, ਹਰ ਚੀਜ਼ ਹੀ ਇਹਨਾਂ ਦੇ ਨਾਲ ਆ। ਜੇ ਇਹ ਨਹੀਂ ਹੈਗੇ ਤਾਂ ਕੁਛ ਵੀ ਨਹੀਂ ਆ ਜੀ। ਅਸੀਂ ਵੀ ਉਹਨਾਂ ਦੇ ਨਾਲ ਹੀ ਆ ਜੀ।
ਤੇ ਅੱਜ ਜਿਹੜਾ ਲੇਬਰ ਡੇ ਮਨਾਇਆ ਜਾ ਰਿਹਾ ਪੂਰੇ ਭਾਰਤ ਦੇ ਵਿੱਚ, ਤੇ ਇਹਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਅਸੀਂ ਇਹੀ ਵਧਾਈ ਦਿੰਦੇ ਹਾਂ ਜੀ। ਇਸ ਦੇਖਣਾ ਚਾਹੀਦਾ ਹਰ ਬੰਦੇ ਨੂੰ ਇਹਨਾਂ ਦਾ ਸਨਮਾਨ ਕਰਨਾ ਚਾਹੀਦਾ ਵਾ। ਇਹ ਸਾਡੇ ਭਰਾ ਵਾ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਜਿੱਥੇ ਇਹਨਾਂ ਦੀ ਕੋਈ ਜ਼ਰੂਰਤ ਹੈਗੀ, ਅਸੀਂ ਇਹਨਾਂ ਦੇ ਨਾਲ ਆ ਜੀ।
ਤਾਂ ਅੱਜ ਲੇਬਰ ਡੇ ਤੇ ਖਾਸ ਕਰ ਝੰਡਾ ਚੜਾਇਆ ਗਿਆ ਆਟੋ ਵਰਕਸ਼ਾਪ ਯੂਨੀਅਨ ਪ੍ਰਧਾਨ ਆਸ਼ੂ ਨਾਹਰ ਵੱਲੋਂ, ਤੇ ਨਾਲ ਗੱਲਬਾਤ ਕਰਦੇ ਨੇ। ਲੇਬਰ ਡੇ ਜਿਹੜਾ ਕਿ ਇੱਕ ਪੂਰੇ ਅੱਜ ਵਿਸ਼ਵ ਵਿੱਚ ਮਨਾਇਆ ਜਾ ਰਿਹਾ ਲੇਬਰ ਡੇ, ਲੇਬਰ ਦਾ ਕਿੰਨਾ ਕੁ ਅਹਿਮ ਰੋਲ ਹੈ ਕਿ ਕੰਸਟਰਕਸ਼ਨ ਦੇ ਵਿੱਚ ਜਾਂ ਡਿਵੈਲਪਮੈਂਟ ਦੇ ਵਿੱਚ?
ਦੇਖੋ ਜੀ, ਸਾਰਾ ਦੇਸ਼ ਦੇ ਨਿਰਮਾਣ ਦੇ ਵਿੱਚ, ਦੇਸ਼ ਨੂੰ ਅੱਗੇ ਖੜਨ ਵਾਸਤੇ ਸਾਰਾ ਮਜ਼ਦੂਰ ਦਾ ਹੀ ਸਹਿਯੋਗ ਹੈ। ਤੁਸੀਂ ਕਰੋਨਾ ਕਾਲ 'ਚ ਵੀ ਵੇਖਿਆ ਸੀ, ਜਦੋਂ ਮਜ਼ਦੂਰ ਕੰਮ ਛੱਡ ਕੇ ਗਿਆ ਸੀ ਤੇ ਸ਼ਹਿਰ ਕਿਸ ਕਦਾਰ ਤੇ, ਦੇਸ਼ ਕਿਸ ਕਦਾਰ ਤੇ ਆ ਗਿਆ ਸੀ।
ਹਰ ਫੈਕਟਰੀਆਂ ਬੰਦ ਹੈਗੀਆਂ ਇਸ ਟਾਈਮ ਤੇ।
ਹਾਂਜੀ, ਸਾਰੇ ਮਜ਼ਦੂਰ ਯਾਨੀ ਕਿ ਜਦੋਂ ਮਜ਼ਦੂਰਾਂ ਸਾਈਕਲਾਂ ਬਣਨੀਆਂ ਬੰਦ ਹੋ ਗਈਆਂ, ਹਰ ਕਾਰੋਬਾਰ ਯਾਨੀ ਕਿ ਲੇਬਰ ਪਿੱਛੇ ਹੋਈ ਤੇ ਦੇਸ਼ ਪਿੱਛੇ ਹੋਣ ਦੀ ਕਦਾਰ ਤੇ ਆ ਗਿਆ ਸੀ। ਇਸ ਕਰਕੇ ਦੇਸ਼ ਨੂੰ ਚਲਾਉਣ ਪਿੱਛੇ ਮਜ਼ਦੂਰ ਦਾ ਬੜਾ ਤਗੜਾ ਯੋਗਦਾਨ। ਅੱਜ ਅੰਤਰਰਾਸ਼ਟਰੀ ਲੈਵਲ ਤੇ ਅੱਜ ਸਾਡਾ ਮਜ਼ਦੂਰ ਦਿਵਸ ਜਿਹੜਾ ਪੂਰੇ ਵਰਲਡ ਤੇ ਧਰਤੀ ਤੇ ਮਨਾਇਆ ਜਾਂਦਾ, ਅੱਜ ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ ਝੰਡਾ ਚੜ੍ਹਾ ਕੇ ਕੀਤਾ ਗਿਆ। ਸਾਡੇ ਆਟੋ ਵਰਕਸ਼ਾਪ ਦੀ ਬੜੀ ਪੁਰਾਣੀ ਪਰੰਪਰਾ ਹੈ ਵੀ ਇੱਥੇ ਹਰ ਸਾਲ 1 ਮਈ ਵਾਲੇ ਦਿਨ ਝੰਡਾ ਚੜ੍ਹਾ ਕੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਸਲਾਮ ਕਰਕੇ ਤੇ ਲੱਡੂ ਵਰਤਾਏ ਜਾਂਦੇ ਨੇ।
ਇੱਕ ਗੱਲ ਕਰੀਏ ਜੇ ਲੇਬਰ, ਮੰਨ ਲਓ ਲੇਬਰ ਜਿਹੜੀ ਆ, ਲੇਬਰ ਇੱਕ ਹਿਡਨ ਜਿਹੜੀ ਹੈ ਡਿਵੈਲਪਮੈਂਟ ਦੇ ਵਿੱਚ ਕਿਤੇ ਗੱਲ ਕਰੀਏ, ਜਿਹੜੇ ਕਿ ਦੇਸ਼ ਦੀ ਤਰੱਕੀ ਦੇ ਵਿੱਚ ਇੱਕ ਉਹ ਸਹਿਯੋਗ ਨਿਭਾਉਂਦੇ ਜਿਨ੍ਹਾਂ ਨੂੰ ਕਦੇ ਮਤਲਬ ਕਿ ਰਿਕੋਗਨਾਈਜੇਸ਼ਨ ਜਾਂ ਸਨਮਾਨ ਵਗੈਰਾ ਉਹ ਨਹੀਂ ਮਿਲਦਾ।
ਦੇਖੋ ਜੀ, ਸਨਮਾਨ ਤੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਜੇ ਅੱਜ ਦੀ ਡੇਟ ਦੇ ਵਿੱਚ ਵੀ ਜੇ ਅੱਜ ਮਜ਼ਦੂਰ ਡੇ ਮਨਾਉਂਦੇ ਤੇ ਮੇਰੇ ਖਿਆਲ ਨਾਲ ਮਜ਼ਦੂਰ ਡੇ ਜਿਹੜਾ ਉਹ ਰੋਜ਼ ਮਜ਼ਦੂਰ ਡੇ ਆ। ਜੇ ਲੇਬਰ ਕੰਮ ਛੱਡ ਦੇਵੇ ਤੇ ਮੇਰੇ ਖਿਆਲ ਨਾਲ ਦੇਸ਼ ਦਾ ਨਿਰਮਾਣ ਬਹੁਤ ਜ਼ਿਆਦਾ ਘੱਟ ਜਾਏਗਾ।
ਜੀ ਬਿਲਕੁਲ, ਜੇ ਲੇਬਰ ਛੁੱਟੀ ਕਰ ਦੇਵੇ ਤਾਂ ਕੰਸਟਰਕਸ਼ਨ, ਹਰ ਫੈਕਟਰੀ ਦੇ ਵਿੱਚ ਪ੍ਰੋਡਕਸ਼ਨ ਜਾਂ ਫਿਰ ਬਿਲਡਿੰਗਾਂ ਬਣਨੀਆਂ, ਪੁਲ ਬੰਨੇ, ਸਭ ਕੁਝ ਰੁਕ ਸਕਦਾ।
ਹਰ ਚੀਜ਼ ਰੁਕ ਜਾਏਗੀ। ਮੇਰੇ ਖਿਆਲ ਨਾਲ ਦੇਸ਼ ਵੀ ਥੋੜ੍ਹਾ ਇਹਨਾਂ ਤੋਂ ਬਗੈਰ ਅਧੂਰਾ ਹੈ। ਇਸ ਕਰਕੇ ਮਜ਼ਦੂਰ ਰੀੜ੍ਹ ਦੀ ਹੱਡੀ ਹੈ, ਦੇਸ਼ ਦੀ ਰੀੜ੍ਹ ਦੀ ਹੱਡੀ ਨੇ। ਮਜ਼ਦੂਰਾਂ ਨਾਲ ਲਿਜਾ ਕੇ ਦੇਸ਼ ਨੂੰ ਬਹੁਤ ਅੱਗੇ ਲਿਜਾਇਆ ਗਿਆ ਹੈਗਾ।
ਠੀਕ। ਤੇ ਜਿਸ ਤਰ੍ਹਾਂ ਕਿ ਅੱਜ ਲੇਬਰ ਡੇ ਮਨਾਇਆ ਗਿਆ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਆਟੋ ਵਰਕਸ਼ਾਪ ਯੂਨੀਅਨ ਵੱਲੋਂ ਝੰਡਾ ਚੜ੍ਹਾ ਕੇ, ਮਜ਼ਦੂਰਾਂ ਦੇ ਝੰਡਾ ਚੜ੍ਹਾ ਕੇ ਉਹਨਾਂ ਨੂੰ ਸਲਾਮ ਕੀਤਾ ਗਿਆ ਤੇ ਉਸ ਤੋਂ ਬਾਅਦ ਆਪਣਾ ਰੋਜ਼ਾਨਾ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦਾ ਕਹਿਣਾ ਕਿ ਮਜ਼ਦੂਰ ਜਿਹੜੇ ਆ ਦੇਸ਼ ਦੇ ਨਿਰਮਾਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹਨ, ਚਾਹੇ ਉਹ ਕੰਸਟਰਕਸ਼ਨ ਹੋਵੇ, ਚਾਹੇ ਉਹ ਫੈਕਟਰੀਆਂ ਦੀ ਪ੍ਰੋਡਕਸ਼ਨ ਹੋਵੇ ਜਾਂ ਕੁਝ ਵੀ ਬਣਾਉਣਾ ਹੋਵੇ। ਲੇਬਰ ਹਰ ਦੇਸ਼ ਦੀ ਇੱਕ ਰੀੜ੍ਹ ਦੀ ਹੱਡੀ ਹੁੰਦੀ ਹੈ। ਜੇ ਲੇਬਰ ਨਾ ਹੋਵੇ ਤੇ ਉਸ ਦੇਸ਼ ਦੀ ਡਿਵੈਲਪਮੈਂਟ ਨਹੀਂ ਹੋ ਸਕਦੀ। ਇਸ ਕਰਕੇ ਲੇਬਰਾਂ ਨੂੰ ਸਨਮਾਨ ਬਣਦਾ ਜ਼ਰੂਰ ਮਿਲਣਾ ਚਾਹੀਦਾ।